ਮੁੰਡੇ ਜਾਟਣੀ ਦੇ ਬਾਬੇ ਨੂੰ। ਤੇ ਸੱਚਾ ਨਗ ਸੋਹਣਿਆ ਸਾਡਾ ਰੱਬ ਸੋਹਣਿਆ, ਸੱਚਾ ਨਗ ਸੋਹਣਿਆ ਸਾਡਾ ਰੱਬ ਸੋਹਣਿਆ, ਸੱਚਾ ਨਗ ਸੋਹਣਿਆ ਸਾਡਾ ਰੱਬ ਸੋਹਣਿਆ, ਸੱਚਾ ਨਗ ਸੋਹਣਿਆ।
ਵਿਆਹ ਦੇ ਵਿੱਚ ਮਲਵਈ ਗਿੱਧੇ ਵਾਲਿਆਂ ਨੇ ਪਾਈ ਬੋਲੀ, ਜਿੱਥੇ ਕਿ ਦੋਸਤੋ ਕੁੜੀ ਨੇ ਮੌਕੇ ਉੱਤੇ ਕੱਢਿਆ ਫੋਨ ਤੇ ਫੋਨ ਦੇ ਵਿੱਚੋਂ ਆਪਣੇ ਪਿਤਾ ਦੀ ਫੋਟੋ ਜੋ ਕਿ ਸਕਰੀਨ ਉੱਪਰ ਲਾ ਕੇ ਤੇ ਆਪਣੇ ਪਿਤਾ ਨੂੰ ਕੀਤੀਆਂ ਪਾਰੀਆਂ। ਤੇ ਇਹ ਵੀਡੀਓ ਦੋਸਤੋ ਰੂਹਾਂ ਦੇ ਪਿਆਰ ਨੂੰ ਦਰਸਾ ਰਹੀ ਹੈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਇੱਕ ਧੀਆਂ ਦੇ ਦਿਲ ਵਿੱਚ ਆਪਣੇ ਮਾਤਾ ਪਿਤਾ ਦੇ ਲਈ ਪਿਆਰ ਬੇਹੱਦ ਬੇਸ਼ੁਮਾਰ ਹੁੰਦਾ ਹੈ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਜਿਨ੍ਹਾਂ ਦੇ ਕੋਲ ਮਾਪੇ ਹਨ ਤੇ ਉਹ ਆਪਣੇ ਮਾਪਿਆਂ ਦੀ ਕਦਰ ਨਹੀਂ ਕਰਦੇ ਤੇ ਜਿਨ੍ਹਾਂ ਦੇ ਕੋਲ ਨਹੀਂ ਤੇ ਉਹ ਆਪਣੇ ਮਾਪਿਆਂ ਨੂੰ ਤਰਸਦੇ ਰਹਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਤੇ ਆਪਣੇ ਜਿਉਂਦੇ ਮਾਪਿਆਂ ਦੀ ਕਦਰ ਕਰੋ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਤੁਰ ਜਾਣ ਤੋਂ ਬਾਅਦ ਦਿਲ ਵਿੱਚ ਬੇਹੱਦ ਵੱਡਾ ਪਛਤਾਵਾ ਹੁੰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਤੇ ਧੀ ਦੇ ਵਿੱਚ ਕਿਹੋ ਜਿਹਾ ਦਰਦ ਹੋਵੇਗਾ ਜੋ ਆਪਣੇ ਪਿਤਾ ਨੂੰ ਯਾਦ ਕਰਕੇ ਮਨ ਵਿੱਚ ਬੇਸ਼ੱਕ ਭਾਵੁਕ ਹੋਵੇਗੀ, ਪਰ ਲੋਕਾਂ।